ਕੀ ਨਾਂ ਕੀ ਹੈ ਜੀ ਆਪਣਾ?
ਮੇਰਾ ਨਾਮ ਭਾਈ ਸਾਹਿਲ।
ਅੱਛਾ ਜੀ ਭਾਜੀ, ਕੀ ਆਏ ਦਫ਼ਤਰ 'ਚ ਕੀ ਕਰਨ ਆਏ ਸੀ ਤੁਸੀਂ?
ਮੈਂ ਜੀ ਬਿੱਲ ਜਮ੍ਹਾਂ ਕਰਾਉਣਾ ਜੀ ਪਾਣੀ ਦਾ।
ਹੂੰ, ਕੀ ਹੋਇਆ ਕੀ ਭਾਜੀ?
ਅਰੇ ਮੈਂ ਭਾਜੀ ਬਿੱਲ ਜਮ੍ਹਾਂ ਕਰਾ ਰਿਹਾ ਸੀ, ਨਾਲ ਵਾਲੀ ਖਿੜਕੀ ਤੇ ਸੀਗਾ ਦੋ ਨੰਬਰ ਤੇ, ਤੇ ਉੱਧਰੋਂ ਤਿੰਨ ਨੰਬਰ ਤੇ ਛੱਤ ਡਿੱਗੀ ਖੜੀ ਖੜੀ।
ਅੱਛਾ ਜੀ। ਅੱਛਾ ਜੀ, ਤੇ ਜਿਹੜੀ ਛੱਤ ਗਿਰੀ, ਤੁਹਾਡੇ ਤੇ ਕੋਈ ਸੱਟ ਫੇਟ ਲੱਗੀ?
ਹਾਂਜੀ। ਨਹੀਂ ਨਹੀਂ ਭਾਈ, ਬਚਾਅ ਹੋ ਗਿਆ ਰੱਬ ਦੀ ਕਿਰਪਾ।
ਜੇ ਆਮ ਪਬਲਿਕ ਕਿ ਸਰਕਾਰੀ ਦਫ਼ਤਰ ਦੇ ਵਿੱਚ ਆਉਂਦੀ ਹੈ ਤਾਂ ਉੱਥੇ ਜਿਹੜਾ ਇਹ ਹਾਦਸਾ ਹੋ ਜਾਂਦਾ ਤੇ ਕਿੱਦਾਂ ਦਾ ਦੇਖ ਕਿੱਦਾਂ ਦੇਖਦੇ ਹੋ ਤੁਸੀਂ?
ਉਹੀ ਤਾਂ ਭਾਈ, ਇਹ ਤਾਂ ਚਲੋ ਮੇਰੀ ਲੱਕ ਸੀਗਾ ਵੀ ਬਚ ਗਿਆ ਮੈਂ, ਮੇਰੇ ਤੇ ਵੀ ਡਿੱਗ ਸਕਦੀ ਸੀ, ਕੁਛ ਪਤਾ ਨਹੀਂ।
ਹਾਂ। ਹੂੰ ਹੂੰ
ਤੇ ਪਰ ਮੇਨਟੇਨੈਂਸ ਨਹੀਂ ਸਹੀ ਹੈਗੀ ਇੱਥੇ ਦੀ।
ਅੱਛਾ ਜੀ।
ਹਾਂਜੀ, ਛੱਤ 'ਚੋਂ ਪਾਣੀ ਤਾਂ ਪਹਿਲਾਂ ਹੀ ਆ ਰਿਹਾ।
ਮਤਲਬ ਕਿ ਸਰਕਾਰੀ ਦਫ਼ਤਰਾਂ ਦੇ ਅਗਰ ਜਾਣਾ ਤੇ ਆਪਣੀ ਸੇਫਟੀ ਆਪ ਕਰਕੇ ਜਾਵੇ ਬੰਦਾ, ਹੈਲਮਟ ਪਾ ਕੇ ਜਾਵੇ, ਮਤਲਬ ਕਿ ਆਪਣਾ ਸੇਫਟੀ ਕਵਰ ਲੈ ਕੇ ਆਵੇ ਆਪਣੇ ਨਾਲ।
ਹੈਲਮਟ ਪਾ ਕੇ ਹੀ ਅੰਦਰ ਆਵੇ। ਹਾਂਜੀ ਹਾਂਜੀ।
ਠੀਕ। ਆ ਕੀ ਹੈ ਜੀ ਆਪਣਾ?
ਨਾਂ ਦਿਲਬਾਗ ਸਿੰਘ ਮੇਰਾ ਜੀ।
ਕੀ ਆਪਣੀ ਪੋਸਟ ਹੈਗੀ ਇੱਥੇ?
ਮੈਂ ਇੰਸਪੈਕਟਰ ਹੈਗਾ, ਏਰੀਆ ਇੰਸਪੈਕਟਰ।
ਅੱਛਾ ਜੀ, ਜਿਹੜਾ ਇਹ ਹਾਦਸਾ ਹੋਇਆ ਵੈ ਤੁਹਾਡੇ ਸਾਹਮਣੇ ਹੋਇਆ, ਕੋਈ ਕਿਸੇ ਜਾਨੀ ਨੁਕਸਾਨ ਤੇ ਨਹੀਂ ਹੋਇਆ ਜੀ?
ਮੇਰੇ ਸਾਹਮਣੇ ਹੋਇਆ। ਬਿਲਕੁਲ। ਜਾਨੀ ਨੁਕਸਾਨ ਨਹੀਂ ਹੋਇਆ, ਇਹਨੂੰ ਸੱਟ ਲੱਗੀ ਵੈਸੇ, ਇੱਕ ਆਪਣੀ ਲੇਡੀ ਹੈਗੀ ਆ ਮੁਲਾਜ਼ਮ ਆ, ਉਹਦਾ ਸਿਰ ਫਟ ਗਿਆ, ਸਿਰ ਤੇ ਸੱਟ ਲੱਗੀ, ਹਸਪੀਟਲ ਦਾ ਇਸ ਵੇਲੇ ਐਡਮਿਟ ਆ।
ਹੂੰ ਅੱਛਾ ਜੀ। ਹੂੰ ਹੂੰ ਠੀਕ ਹੈ ਉਹ?
ਹਾਂਜੀ। ਮਤਲਬ ਹਾਲ ਦੀ ਕੋਈ ਠੀਕ ਆ ਜੀ।
ਅੱਛਾ, ਤੁਸੀਂ ਇਸ ਬਾਰੇ ਆਪਣੇ ਉੱਚ ਅਧਿਕਾਰੀਆਂ ਨੂੰ ਦਿੱਤੀ ਇਨਫੋਰਮੇਸ਼ਨ ਦਿੱਤੀ ਸੀ ਕੋਈ?
ਹਾਂਜੀ, ਲਿਖਤੀ ਤੌਰ ਤੇ ਸ਼ਿਕਾਇਤ ਕੀਤੀ ਆ, ਪਰ ਅਜੇ ਤੱਕ ਕੋਈ ਇਹਨੇ ਸੁਣਵਾਈ ਨਹੀਂ ਕੀਤੀ।
ਹੂੰ ਤੇ ਕੋਈ ਉੱਚ ਅਧਿਕਾਰੀ ਇੱਥੇ ਪਹੁੰਚਿਆ ਹਾਲੇ ਤੱਕ?
ਅਜੇ ਤੱਕ ਨਹੀਂ ਕੋਈ ਪਹੁੰਚਿਆ।
ਕਿੰਨਾ ਟਾਈਮ ਹੋ ਗਿਆ ਇਹ ਜਿਹੜੀ ਘਟਨਾ ਨੂੰ?
ਇਹਨੂੰ ਟਾਈਮ ਹੋ ਗਿਆ ਜੀ, ਮੇਰਾ ਖਿਆਲ ਵੀ ਕੋਈ ਡੇਢ ਘੰਟਾ ਹੋ ਗਿਆ। ਹਾਂਜੀ।
ਅੱਛਾ, ਤੇ ਮਤਲਬ ਕਿ ਮੁਲਾਜ਼ਮਾਂ ਦੀ ਕੋਈ ਸੇਫਟੀ ਨਹੀਂ ਹੈ ਇਸੇ ਦੇ ਵਿੱਚ?
ਸੇਫਟੀ ਤੁਹਾਡੇ ਸਾਹਮਣੇ ਤੇ ਉੱਚ ਅਧਿਕਾਰੀ ਵੇਖ ਸਕਦੇ ਆ।
ਭਾਜੀ। ਹੂੰ ਨਹੀਂ, ਮੁਲਾਜ਼ਮਾਂ ਦੀ ਕੋਈ ਸੇਫਟੀ ਨਹੀਂ ਹੈ, ਮੁਲਾਜ਼ਮਾਂ ਦੀ ਕੋਈ ਜਾਨ, ਉਹਨਾਂ ਦੀ ਜਾਨ ਨਹੀਂ ਹੈਗੀ ਜੀ?
ਹਾਂਜੀ। ਮੁਲਾਜ਼ਮਾਂ ਜਾਣ ਤੇ ਹੈਗੀ, ਮੁਲਾਜ਼ਮ ਕੀ ਕਰਨ ਹੁਣ ਇੱਥੇ?
ਹੂੰ ਤੇ ਉੱਚ ਅਧਿਕਾਰੀਆਂ ਨੂੰ ਫੋਨ ਕੀਤਾ ਤੁਸੀਂ ਆਪਣੇ ਵੱਲੋਂ?
ਬਿਲਕੁਲ, ਸਭ ਨੂੰ ਕਰ ਚੁੱਕੇ ਆ ਜੀ।
ਹਾਂਜੀ, ਕੀ ਕਿਹਾ ਜਾ ਉਹਨਾਂ ਵੱਲੋਂ?
ਆਹ ਛੱਤ ਵੇਖੋ ਭਾਜੀ, ਇਹ ਵੀ ਸਾਡੀ ਕਰਨ ਵਾਲੀ ਹੈ, ਕੋਈ ਪਰੇ ਭਾਵੇਂ ਕੱਲ੍ਹ ਹੀ ਡਿੱਗ ਪਵੇ ਜੀ।
ਨਹੀਂ, ਉਹਨਾਂ ਨੂੰ ਜਦੋਂ ਤੁਸੀਂ ਫੋਨ ਕੀਤਾ, ਉਹਨਾਂ ਵੱਲੋਂ ਕੀ ਤੁਹਾਨੂੰ ਅਹ, ਕਿਹਾ ਗਿਆ ਜੀ?
ਉਹ ਆਂਦੇ ਆ ਰਹੇ, ਮੌਕਾ ਵੇਖ ਰਹੇ, ਅਸੀਂ ਆ ਰਹੇ ਆ ਤੇ
ਹਾਂ, ਹਾਲੇ ਦੋ ਘੰਟੇ ਹੋ ਗਏ ਆ, ਹਾਲੇ ਤੱਕ ਨਹੀਂ ਆਏ। ਤੇ ਕਦੋਂ ਆਉਣਗੇ?
ਅਜੇ ਨਹੀਂ ਆਏ।
ਜਦੋਂ ਕਿ ਵੱਡਾ ਹਾਦਸਾ ਹੋ ਜਾਏਗਾ ਉਦੋਂ ਆਉਣਗੇ?
ਇਹ ਤੇ ਹੁਣ ਮਾਲਕ ਹੀ ਜਾਣਦਾ ਵਾ।
ਕੀ ਮੰਗ ਮੰਗਦੇ ਹੋ ਜੀ?
ਮੰਗ ਕੀ ਕਰ ਮੰਗਣੀ ਹੈ ਇਹ ਵੀ ਇਹ ਸਾਰਾ ਦੁਬਾਰਾ ਰਿਪੇਅਰ ਰਿਪੇਅਰ ਨਾ ਕੀਤੇ, ਦੁਬਾਰਾ ਜੇ ਕਰਨਾ ਤਾਂ ਕਰ ਕੰਮ ਕੀਤਾ ਜਾਵੇ।
ਕੀ ਨਾਂ ਕੀ ਆਪਣਾ?
ਭਾਈ ਮੇਰਾ ਨਾਮ ਉਦਤ ਸ਼ਰਮਾ ਭਾਜੀ।
ਅੱਛਾ ਜੀ, ਕੀ ਆਪਣਾ ਅਹੁਦਾ ਇੱਥੇ ਕੀ ਹੈਗਾ ਭਾਜੀ?
ਭਾਜੀ ਮੈਂ ਬਿੱਲ ਡਿਸਟ੍ਰੀਬਿਊਟਰ ਹਾਂ ਜੀ ਇੱਥੇ।
ਅੱਛਾ ਜੀ, ਕੀ ਹੋਇਆ ਕੀ ਭਾਜੀ ਸਵੇਰੇ ਸਵੇਰੇ?
ਭਾਈ ਸਵੇਰੇ ਜਦੋਂ ਅੱਜ ਆਪਾਂ ਆਪਣੇ ਘਰੋਂ ਆਏ ਜੀ ਡਿਊਟੀ ਤੇ, ਇੱਥੇ ਨਾ ਦੋ ਚਾਰ ਦਿਨ ਪਹਿਲਾਂ ਇਹ ਛੱਤ ਚੋਂਦੀ ਪਈ ਸੀ ਸਾਡੀ।
ਹੂੰ ਜੀ।
ਤਾਂ ਆਪਾਂ ਆਪਣੇ ਉੱਚ ਅਧਿਕਾਰੀਆਂ ਨੂੰ ਕਿੰਨੀ ਵਾਰੀ ਰਿਕੁਐਸਟ ਕੀਤੀ ਹੈ। ਸਾਡੇ ਆਫੀਸਰ ਅਲੀਤ ਸ਼ਰਮਾ ਜੀ, ਦਿਲਬਾਗ ਜੀ, ਇਹਨਾਂ ਨੇ ਕਈ ਵਾਰ ਲਿਖ ਕੇ ਦਿੱਤਾ ਉੱਪਰ।
ਹੂੰ
ਇੱਕ ਪੱਚੀ ਇੱਕ ਦੋ ਹਜ਼ਾਰ ਪੱਚੀ ਦੀ ਲੈਟਰ ਆਪਾਂ ਆਪਣੇ ਅਫਸਰਾਂ ਨੂੰ ਦਿੱਤੀ ਹੈ ਕਿ ਇਹਨੂੰ ਜਲਦ ਤੋਂ ਜਲਦ ਠੀਕ ਕਰਵਾਇਆ ਜਾਵੇ।
ਹੂੰ ਜੀ।
ਅੱਜ ਸੱਤਵਾਂ ਮਹੀਨਾ ਆ ਗਿਆ ਸਰ, ਅੱਜ ਸੱਤ ਮਹੀਨੇ ਹੋ ਗਏ, ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਸੀਗਾ ਜੀ।
ਹੂੰ ਹੂੰ
ਜਿੱਦਾਂ ਹੁਣ ਬਰਸਾਤਾਂ ਦਾ ਦਿਨ ਹੈ, ਬਰਸਾਤਾਂ ਤੋਂ ਉੱਪਰੋਂ ਪਾਣੀ ਲੀਕ ਕਰਦਾ ਸੀਗਾ ਤਾਂ ਛੱਤ ਪਹਿਲੇ ਡਾਊਨ ਸੀਗੀ ਜੀ।
ਜੀ। ਜੀ।
ਤਾਂ ਅੱਜ ਆਪਾਂ ਸਵੇਰੇ ਜਦੋਂ ਕੰਮ ਤੋਂ ਆਏ, ਲੜਕੀ ਅੰਦਰ ਬੈਠੀਆਂ ਹੋਈਆਂ ਸੀ, ਸਾਰਾ ਸਟਾਫ ਬੈਠਾ ਹੋਇਆ ਸੀਗਾ, ਕੰਮ ਕਰ ਰਹੇ ਸੀਗੇ, ਤਾਂ ਛੱਤ ਇੱਕਦਮ ਡਿੱਗ ਗਈ ਤੇ ਇੱਕ ਲੜਕੀ ਦਾ ਸਿਰ ਫਟ ਗਿਆ ਜੀ ਉਹ 'ਚ।
ਜੀ। ਹੂੰ
ਉਹਦੇ ਸਿਰ ਤੇ ਕਾਫੀ ਜ਼ਿਆਦਾ ਚੋਟ ਲੱਗ ਗਈ। ਇੱਕ ਸਾਡਾ ਕੰਪਿਊਟਰ ਪੂਰਾ ਟੁੱਟ ਗਿਆ ਜੀ।
ਹੂੰ ਲੜਕੀ ਠੀਕ ਹੈ ਜੀ?
ਲੜਕੀ ਦੇ ਸਿਰ ਤੇ ਚੋਟ ਲੱਗੀ ਸਰ, ਹਸਪੀਟਲ ਐਡਮਿਟ ਹੈ ਜੀ।
ਅੱਛਾ ਜੀ।
ਉਹਨੂੰ ਕਰਵਾ ਕੇ।
ਲੜਕੀ ਅ, ਲੜਕੀ ਕਿੱਥੇ ਰਹਿਣ ਵਾਲੀ ਹੈ ਜੀ?
ਸਰ, ਲੜਕੀ ਜਲੰਧਰ ਰਹਿਣ ਵਾਲੀ ਹੈ, ਉਹ ਨਾ ਉਹ ਬੋਲ ਸਕਦੀ ਹੈ, ਨਾ ਉਹ ਸੁਣ ਸਕਦੀ ਹੈ, ਉਹ ਡੈਫ ਹੈ ਜੀ।
ਨਹੀਂ ਸਰ, ਤੁਸੀਂ ਤਾਂ ਦੱਸਿਆ ਸੱਤ ਮਹੀਨੇ ਹੋ ਗਏ ਆ, ਲੈਟਰ ਦਿੱਤੀ ਹੈ ਉੱਚ ਅਧਿਕਾਰੀਆਂ ਨੂੰ, ਕਿ ਉਹ ਵੱਡਾ ਕੋਈ ਹਾਦਸਾ ਹੋਣ ਨੂੰ ਵੇਟ ਕਰ ਰਹੇ ਨੇ?
ਹਾਂਜੀ ਹਾਂਜੀ ਸਰ, ਇਹ ਤਾਂ ਸਾਡੇ ਜਿਹੜੇ ਉੱਪਰਲੇ ਆਫੀਸਰ ਇਹ ਉਹੀ ਦੱਸ ਸਕਦੇ, ਆਪਾਂ ਤਾਂ ਕਹਿ ਹੀ ਸਕਦੇ।
ਨਹੀਂ, ਜਿੱਦਾਂ ਕਿ ਅਣਗਹਿਲੀ ਕੀਤੀ ਜਾ ਰਹੀ ਹੈ, ਮੁਲਾਜ਼ਮਾਂ ਦੀ ਸੇਫਟੀ ਨਹੀਂ ਹੈਗੀ, ਕੋਈ ਆਮ ਲੋਕ ਆਉਂਦੇ ਨੇ ਉੱਥੇ, ਕੋਈ ਵੱਡਾ ਹਾਦਸਾ ਹੋ ਜਾਏ, ਕੌਣ ਜ਼ਿੰਮੇਵਾਰ ਹੈ?
ਸਰ, ਇਹ ਤਾਂ ਦੇਖੋ ਜੀ, ਆਪਾਂ ਤਾਂ ਆਪਣੀ ਡਿਊਟੀ ਲਈ ਆਪਾਂ ਆਪਣੇ ਆਪਣੇ ਘਰੋਂ ਆਉਂਦੇ ਹਾਂ, ਨਾ ਕਿ ਸਾਨੂੰ ਕੋਈ ਕ- ਆਪਾਂ ਕੋਈ ਆਪਣੇ ਕੋਈ ਜੋਖਿਮ ਆਪਣੇ ਸਿਰ ਤੇ ਕੋਈ ਲੈਣਾ।
ਹੂੰ।
ਸਾਨੂੰ ਵੀ ਆਪਣੀ ਸੇਫਟੀ ਚਾਹੀਦੀ ਹੈ ਕਿ ਸਾਨੂੰ ਸਾਨੂੰ ਕੱਲ੍ਹ ਕੋਈ ਕੱਲ੍ਹ ਨੂੰ ਸਾਡੇ ਤੇ ਉੱਨੀ ਇੱਕੀ ਹੋਵੇ ਤਾਂ ਸਾਡਾ ਕੋਈ ਬਚਾਅ ਹੋ ਸਕੇ ਇਹਦੇ ਵਿੱਚ।
ਹੂੰ। ਨਾ ਸਰ, ਉਹੀ ਉਹੀ ਤਾਂ ਮੇਰਾ ਸਵਾਲ ਹੈ, ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ ਅਗਰ ਕੋਈ ਵੱਡਾ ਹਾਦਸਾ ਹੋਰ ਹੋ ਜਾਂਦਾ? ਇਹ ਤੇ ਛੱਤ ਗਿਰੀ ਹੈ, ਸੱਟ ਲੱਗੀ, ਮਾੜੀ ਮੋਟੀ ਲੱਗੀ ਹੋਣੀ ਵਾ ਉਹਨਾਂ ਦੇ ਸੱਟ।
ਸਰ, ਇਹ ਤਾਂ ਦੇਖੋ, ਜਿਹੜੇ ਸਾਡੇ ਉੱਚ ਅਧਿਕਾਰੀ ਹੈ, ਉਹਨਾਂ ਦੀ ਨੌਲੇਜ 'ਚ ਸਾਰਾ ਕੁਝ ਹੈਗਾ।
ਹੂੰ। ਹੂੰ।
ਉਹ।